ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦੀ ਵੀਡੀਓ ਵੀ YouTube ਦੇ ਨਾਲ ਜੁੜੀ ਹੋਈ ਆ। ਜਿਵੇਂ ਮੈਂ ਇੱਕ ਸਵਾਲ ਲਿਖਿਆ ਕਿ ਇੱਕ ਮਹੀਨੇ ਦਾ ਕਿੰਨਾ ਪੈਸਾ ਦਿੰਦੀ ਹੈ YouTube। ਹੁਣ ਇਹ ਸਵਾਲ ਮੈਂ ਤੁਹਾਨੂੰ ਨਹੀਂ ਕਰ ਰਿਹਾ, ਇਹ ਤੁਸੀਂ ਮੈਨੂੰ ਕਰਦੇ ਹੋ। ਮੈਂ ਲਾਸਟ ਵੀਡੀਓ ਜਿੱਦਾਂ ਪਾਈ, ਉਹਦੇ ਵਿੱਚ ਦੱਸਿਆ ਕਿ ਮੋਨੇਟਾਈਜ਼ ਕਿਵੇਂ ਹੋਣਾ, ਕਿਹੜੀ ਫਾਰਮੈਲਿਟੀ ਆ, ਤਾਂ ਲੋਕਾਂ ਦੇ ਮੈਸੇਜ ਆਏ ਜੀ ਇਹ ਤਾਂ ਦੱਸਿਆ ਨਹੀਂ ਕਿ ਮੋਨੇਟਾਈਜ਼ ਹੋਣ ਤੋਂ ਬਾਅਦ ਪੈਸਾ ਕਿੰਨਾ ਆਉਂਦਾ ਤੇ ਕਿਵੇਂ ਆਉਂਦਾ, ਕਿੰਨਾ ਆਉਂਦਾ। ਇਹ ਸਵਾਲ ਜ਼ਿਆਦਾ ਆਉਂਦੇ ਨੇ ਤੇ ਲੋਕਾਂ ਨੂੰ ਬਸ ਇਹ ਆ ਵੀ ਅਸੀਂ ਚੈਨਲ ਬਣਾਇਆ, ਸ਼ਾਇਦ ਨਾਲ ਹੀ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਮੋਨੇਟਾਈਜ਼ ਹੋਣ ਤੋਂ ਬਾਅਦ। ਚੰਗੀ ਗੱਲ ਆ ਤੁਸੀਂ ਸੋਚਦੇ ਹੋ ਪੈਸਾ ਕਮਾਉਣ ਬਾਰੇ, ਪੈਸਾ ਲੋੜ ਆ, ਸਾਰਿਆਂ ਦੀ ਜ਼ਿੰਦਗੀ ਦੀ ਲੋੜ ਹੈ, ਹਰ ਕੋਈ ਪੈਸੇ ਪਿੱਛੇ ਭੱਜਿਆ ਫਿਰਦਾ, ਇੱਕ ਸੱਚਾਈ ਆ। ਮੈਂ ਵੀ ਜੋ ਕਰ ਰਿਹਾ ਇਹ ਵੀ ਪੈਸੇ ਲਈ ਹੀ ਕਰ ਰਿਹਾ, ਪਰ ਤਰੀਕਾ ਸਹੀ ਹੋਣਾ ਚਾਹੀਦਾ, ਕੋਈ ਗਲਤ ਤਰੀਕਾ ਨਹੀਂ ਹੋਣਾ ਚਾਹੀਦਾ। ਸੋ ਇਹਦੇ ਵਿੱਚ ਕੋਈ ਵੀ ਬੁਰਾਈ ਨਹੀਂ, ਕੋਈ ਵੀ ਝੂਠ ਨਹੀਂ ਹੈਗਾ। ਪੈਸਾ ਹਰ ਬੰਦੇ ਦੀ ਲੋੜ ਆ, ਤੁਸੀਂ ਸੋਚਦੇ ਹੋ, ਬਹੁਤ ਚੰਗੀ ਗੱਲ ਆ। ਠੀਕ ਆ ਜੀ, ਅੱਜ ਮੈਂ ਤੁਹਾਨੂੰ ਦੱਸੂੰਗਾ ਕਿ YouTube ਪੈਸਾ ਦਿੰਦੀ ਕਿੰਨਾ ਵਾ, ਇੱਕ ਵੀਡੀਓ ਦਾ ਜਾਂ ਇੱਕ ਮਹੀਨੇ ਦਾ ਕਿੰਨਾ ਪੈਸਾ ਦਿੰਦੀ ਆ। ਜਿਹੜੇ ਤੁਹਾਡੇ ਸਵਾਲ ਹੁੰਦੇ ਆ ਇਹਦੇ ਬਾਰੇ ਵੀਡੀਓ ਮੈਂ ਪਹਿਲਾਂ ਵੀ ਬਣਾ ਚੁੱਕਿਆ, ਦੁਬਾਰਾ ਬਣਾਉਣ ਦਾ ਮਕਸਦ ਆ ਕਿ ਤੁਹਾਡੀਆਂ ਜਿਹੜੀਆਂ ਕੁਐਰੀਜ਼ ਬਹੁਤ ਆ ਰਹੀਆਂ ਨੇ। ਠੀਕ ਹੈ ਜੀ, ਬਿਲਕੁਲ ਸ਼ਾਰਟ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਹੁਣ ਪਹਿਲੀ ਗੱਲ ਇਹ ਸਮਝੋ ਵੀ YouTube ਤੇ ਜੇ ਪੈਸਾ ਸਭ ਤੋਂ ਜ਼ਿਆਦਾ ਆ ਰਿਹਾ ਵਾ ਤਾਂ ਉਹ ਐਡਸ ਦਾ ਪੈਸਾ ਵਾ। ਆਹ ਟੂਲ ਆ ਜਿਹੜਾ YouTube ਦਾ, ਇਹ ਤੋਂ ਸਭ ਤੋਂ ਜ਼ਿਆਦਾ ਕਮਾਈ ਹੋ ਰਹੀ ਆ YouTube ਨੂੰ ਵੀ ਤੇ ਲੋਕਾਂ ਨੂੰ ਵੀ। ਕਿੱਦਾਂ? ਹੁਣ ਕੋਈ ਵੀ ਵੀਡੀਓ ਤੁਸੀਂ ਪਲੇ ਕਰਦੇ ਹੋ ਕਿਸੇ ਵੀ ਤਰ੍ਹਾਂ ਦੀ YouTube ਤੇ, ਤੁਸੀਂ ਦੇਖਿਆ ਅਕਸਰ ਉਹ 'ਤੇ ਐਡਾਂ ਆਉਂਦੀਆਂ ਨੇ, ਅਲੱਗ-ਅਲੱਗ ਕੰਪਨੀਆਂ ਨੇ, ਉਹ ਆਪਣੇ ਪ੍ਰੋਡਕਟ ਨੂੰ ਦਿਖਾਉਂਦੀਆਂ ਨੇ। ਠੀਕ ਆ ਜੀ, ਤੁਸੀਂ ਉਹ ਐਡ ਸਕਿੱਪ ਵੀ ਕਰ ਸਕਦੇ ਹੁੰਦੇ ਹੋ, ਕਈ ਐਡਸ ਛੋਟੀਆਂ ਹੁੰਦੀਆਂ, ਤੁਸੀਂ ਸਕਿੱਪ ਨਹੀਂ ਕਰ ਸਕਦੇ। ਸੋ ਉਹ ਹੀ ਕਮਾਈ ਦਾ ਸਾਧਨ ਆ। ਤੁਹਾਡਾ ਚੈਨਲ ਜਦੋਂ ਮੋਨੇਟਾਈਜ਼ ਹੋ ਗਿਆ, ਉਹਦੇ ਤੇ ਜਿਹੜੀ ਐਡ ਆਉਣੀ ਆ, ਤੁਹਾਡੀ ਵੀਡੀਓ ਤੇ ਜਿਹੜੀ ਐਡ ਆਈ, ਮੰਨ ਲਓ ਇੱਕ ਜ਼ੋਮੈਟੋ ਬਹੁਤ ਵੱਡੀ ਕੰਪਨੀ ਆ ਫੂਡ ਲਈ, ਫੂਡ ਡਿਲੀਵਰੀ ਲਈ, ਉਹਦੀ ਐਪ ਆ, ਉਹਦੀ ਐਡ YouTube ਤੇ ਆ ਰਹੀ ਆ। ਠੀਕ ਆ ਜੀ, ਜ਼ੋਮੈਟੋ ਨੇ YouTube ਨੂੰ ਪੇ ਕੀਤਾ ਕਿ ਮੈਨੂੰ ਪ੍ਰਮੋਟ ਕਰ ਤੂੰ, ਹਨਾ। ਉਸ ਤੋਂ ਬਾਅਦ YouTube ਨੇ ਆਪਣੇ ਜਿਹੜੇ ਵੀ ਚੈਨਲ ਨੇ, ਜਿੰਨੇ ਵੀ ਉਹਦੇ ਅਕਾਊਂਟ ਨੇ, ਉਹਨਾਂ ਨੂੰ ਐਡਸ ਆ ਜਿਹੜੀਆਂ ਉਹ ਵੰਡਤੀਆਂ। ਉਹਦੇ ਵਿੱਚ ਇੱਕ ਤੁਹਾਡਾ ਚੈਨਲ ਵੀ ਆ ਗਿਆ ਮੰਨ ਲਓ, ਹਨਾ। ਤੇ ਤੁਹਾਡਾ ਕੋਈ ਵੀ ਚੈਨਲ ਆ, ABC ਜਿਹੜਾ ਵੀ, ਤੁਹਾਨੂੰ ਵੀ ਜ਼ੋਮੈਟੋ ਦੀ ਐਡ ਆ ਰਹੀ ਆ। ਤੁਹਾਡੀ ਵੀਡੀਓ ਦੇ ਉੱਤੇ ਜਿਹੜੀ ਜ਼ੋਮੈਟੋ ਦੀ ਐਡ ਆ ਰਹੀ ਆ, ਉਹਦੇ ਤੋਂ ਜਿੰਨੀ ਕਮਾਈ ਹੋਈ ਉਹਦਾ ਜਿਹੜਾ 55% ਆ ਉਹ ਤੁਹਾਨੂੰ YouTube ਨੇ ਦੇਣਾ ਤੇ 45% ਆਪ ਰੱਖ ਲੈਣਾ। ਠੀਕ ਹੈ ਜੀ, ਮਤਲਬ ਕਿ YouTube ਆਪ ਵੀ ਪੈਸਾ ਕਮਾ ਰਹੀ ਆ, ਤੁਹਾਨੂੰ ਵੀ ਕਮਾ ਕੇ ਦੇ ਰਹੀ ਆ। ਬਹੁਤ ਚੰਗੀ ਗੱਲ ਆ, ਮਤਲਬ ਤੁਹਾਡੇ ਨਾਲੋਂ ਜ਼ਿਆਦਾ ਤਾਂ YouTube ਕਮਾ ਰਹੀ ਆ। ਠੀਕ ਹੈ ਜੀ, ਸੋ 55% ਤੇ 45% ਜਿਹੜਾ ਸ਼ੇਅਰ ਆ। ਹੁਣ ਕਈ ਲੋਕਾਂ ਨੂੰ ਇਹ ਭੁਲੇਖਾ ਹੁੰਦਾ ਵੀ ਜਿੰਨੇ ਵਿਊ ਆਉਣਗੇ ਓਨੀਆਂ ਜਿਹੜੀਆਂ ਆਪਾਂ ਨੂੰ ਓਨੀ ਜ਼ਿਆਦਾ ਇਨਕਮ ਹੋਊਗੀ। ਇਹ ਵੀ ਮੈਂ ਤੁਹਾਡੀ ਕਨਫਿਊਜ਼ਨ ਦੂਰ ਕਰ ਦਿੰਦਾ ਕਿ ਹੁਣ ਇੱਦਾਂ ਨਹੀਂ ਹੈਗਾ। ਜਿੱਦਾਂ ਮੈਂ ਕਿਹਾ ਕਿ ਐਡਸ ਦਾ ਪੈਸਾ ਵਾ, ਤੁਸੀਂ ਇਹ ਸੋਚੋ ਵੀ ਜਿਹੜੀ ਵੀਡੀਓ ਤੁਸੀਂ ਪਾਈ ਆ ਇੱਕ, ਵੀਡੀਓ ਤੁਹਾਡੀ ਹੈਗੀ ਆ ਜੀ ਜੇ 1 ਘੰਟੇ ਦੀ, ਤਾਂ ਉਹਦੇ ਵਿੱਚ ਦੇਖੋ ਕਿੰਨੀਆਂ ਐਡਸ ਚੱਲਣਗੀਆਂ। ਜਿੰਨੀਆਂ ਐਡਸ ਚੱਲਣਗੀਆਂ ਤੇ ਤੁਸੀਂ ਜਿੰਨੀ ਦੇਰ ਐਡ ਤੇ ਰੁਕ ਰਹੇ ਹੋ, ਤੁਸੀਂ ਉਨੀ ਕਮਾਈ ਚੈਨਲ ਵਾਲੇ ਨੂੰ ਵੱਧ ਦੇ ਰਹੇ ਹੋ, ਠੀਕ ਹੈ ਜੀ। ਹੁਣ ਵਿਊ ਦਾ ਮਤਲਬ ਤਾਂ ਇਹ ਇੱਕ 2 ਮਿੰਟ ਦੀ ਵੀਡੀਓ ਆ, ਭਾਵੇਂ ਉਹਦਾ 2 ਲੱਖ ਵਿਊ ਆ ਤੇ ਉਹਦੇ ਤੇ ਐਡ ਤਾਂ ਇੱਕੋ ਆਈ, ਸੋ ਉੱਥੇ ਕਮਾਈ ਘਟ ਗਈ। ਸੋ ਵਿਊ ਦਾ ਪੈਸਾ ਨਹੀਂ, ਪੈਸਾ ਤੁਹਾਨੂੰ ਮਿਲਣਾ ਜੀ ਵਾਚ ਟਾਈਮ ਦਾ। ਇਹ ਗੱਲ ਧਿਆਨ ਨਾਲ ਸੁਣਿਓ ਜੀ, ਵਾਚ ਟਾਈਮ ਦਾ ਪੈਸਾ ਦੇਣਾ ਵਾ। ਮੈਂ ਤੁਹਾਨੂੰ ਹੋਰ ਸੌਖਾ ਕਰ ਦਿੰਦਾ। ਮੰਨ ਲਓ ਜੀ ਇੱਕ ਵੀਡੀਓ ਤੁਸੀਂ ਪਾਈ 10 ਮਿੰਟ ਦੀ ਤੁਹਾਡੇ ਚੈਨਲ ਤੇ, ਉਹਦਾ ਵਿਊ ਹੋ ਗਿਆ 1 ਲੱਖ, ਠੀਕ ਹੈ ਜੀ। ਇੱਕ ਵੀਡੀਓ ਤੁਸੀਂ ਪਾਈ ਅੱਧੇ ਘੰਟੇ ਦੀ, ਉਹਦਾ ਵਿਊ ਹੋਇਆ ਜੀ 50,000 ਸਿਰਫ, ਠੀਕ ਹੈ ਜੀ। ਹੁਣ ਤੁਹਾਨੂੰ ਲੱਗਦਾ ਹੋਊਗਾ ਯਾਰ 1 ਲੱਖ ਵਿਊ ਆ ਤਾਂ ਇਹਦੀ ਕਮਾਈ ਮੈਨੂੰ ਜ਼ਿਆਦਾ ਹੋਊਗੀ, ਇਹਦਾ ਵਿਊ ਆ ਜਿਹੜਾ 50,000 ਆ, ਇਹਦੀ ਕਮਾਈ ਮੈਨੂੰ ਘੱਟ ਹੋਊਗੀ। ਪਰ ਤੁਸੀਂ ਇਹ ਦੇਖੋ, ਆਹ ਵੀਡੀਓ 10 ਮਿੰਟ ਦੀ ਆ, ਆਹ 30 ਮਿੰਟ ਦੀ ਆ, ਐਡਸ ਕਿਹਦੇ ਵਿੱਚ ਜ਼ਿਆਦਾ ਆਉਣਗੀਆਂ? ਆਬਵੀਅਸ ਆ ਜੀ, ਕੁਦਰਤੀ ਆ ਕਿ ਇਹਦੇ ਤੇ ਐਡਸ ਜ਼ਿਆਦਾ ਆਉਣਗੀਆਂ। ਸੋ ਇਹ ਪੋਸੀਬਿਲਿਟੀ ਹੋ ਸਕਦੀ ਆ ਕਿ 1 ਲੱਖ ਵਿਊ ਵਾਲੀ ਜਿਹੜੀ ਵੀਡੀਓ ਆ ਉਹ ਤੁਹਾਨੂੰ ਘੱਟ ਕਮਾਈ ਦੇਵੇ ਤੇ ਇਹ ਅੱਧੇ ਘੰਟੇ ਦੀ ਵੀਡੀਓ ਆ ਜਿਹੜੀ 50,000 ਵਿਊ ਵਾਲੀ, ਉਹ ਤੁਹਾਨੂੰ ਜ਼ਿਆਦਾ ਕਮਾਈ ਦੇ ਦੇਵੇ, ਕਿਉਂਕਿ ਇਹਦੀ ਡਿਊਰੇਸ਼ਨ ਆ ਜਿਹੜੀ ਉਹ ਜ਼ਿਆਦਾ ਵਾ ਇਹਦੇ ਨਾਲੋਂ। ਸਮਝ ਗਏ ਜੀ? ਇਹਦਾ ਵਾਚ ਟਾਈਮ ਜ਼ਿਆਦਾ ਆਉਣਾ, ਸੋ ਪੈਸਾ ਤੁਹਾਨੂੰ ਵਾਚ ਟਾਈਮ ਦਾ ਮਿਲਣਾ ਵਾ, ਵਿਊ ਦਾ ਨਹੀਂ ਮਿਲਣਾ। ਜਿੰਨਾ ਵਾਚ ਟਾਈਮ ਤੁਹਾਡਾ ਜ਼ਿਆਦਾ ਹੋਊਗਾ, ਹੁਣ ਤੁਸੀਂ ਦੇਖੋ ਘੰਟੇ 2-2 ਘੰਟੇ ਦੀਆਂ ਜਿਹੜੀਆਂ ਮੂਵੀਜ਼ ਨੇ ਨਾ, ਉਹਨਾਂ ਦਾ ਰੈਵਨਿਊ ਬਹੁਤ ਵਧੀਆ ਆਉਂਦਾ ਵਾ। ਉੱਥੇ ਜਿਹੜੇ ਗਾਣੇ ਨੇ 2-2 ਮਿੰਟ ਦੇ, ਤੇ ਜੇ ਉਹ ਤੁਹਾਡਾ ਗਾਣਾ ਹਿੱਟ ਨਹੀਂ ਹੈਗਾ ਤਾਂ ਉਹਦੀ ਕਮਾਈ ਜ਼ਿਆਦਾ ਨਹੀਂ ਹੈਗੀ, ਠੀਕ ਆ। ਜਿਹੜੇ ਗਾਣੇ ਰਿਪੀਟ ਤੇ ਚੱਲ ਰਹੇ ਨੇ ਉਹਨਾਂ ਨੂੰ ਕਮਾਈ ਬੇਸ਼ੱਕ ਜ਼ਿਆਦਾ ਹੁੰਦੀ ਹੋਵੇ, ਪਰ ਉਹਦੇ ਨਾਲੋਂ ਜ਼ਿਆਦਾ ਮੂਵੀਜ਼ ਦੇ ਉੱਤੇ ਲੋਕ ਕਮਾ ਰਹੇ ਨੇ, ਕਿਉਂਕਿ ਮੂਵੀਜ਼ ਵੱਡੀਆਂ ਨੇ, ਉਹਨਾਂ ਦਾ ਵਾਚ ਟਾਈਮ ਜ਼ਿਆਦਾ, ਤੇ ਇੱਕ ਵਾਰ ਜਿਹੜਾ ਬੰਦਾ ਮੂਵੀ ਦੇਖਣੀ ਸ਼ੁਰੂ ਕਰਦੇ ਉਹਦਾ ਇੰਟਰਸਟ ਬਣ ਜੇ, ਉਹ ਪੂਰੀ ਉਹ ਦੇਖਦਾ ਤੇ ਵਿੱਚ ਐਡਾਂ ਜਿਹੜੀਆਂ ਉਹ ਦੇਖਦਾ ਵਾ, ਉਹਦਾ ਰੈਵਨਿਊ ਚੈਨਲ ਵਾਲਿਆਂ ਨੂੰ ਉਹ ਦੇ ਰਿਹਾ ਵਾ, ਠੀਕ ਹੈ। ਸੋ ਇਹ ਤਰੀਕਾ ਵਾ ਜਿਹੜਾ ਇਹ ਚੱਲ ਰਿਹਾ ਵਾ ਜੀ YouTube ਦੇ ਉੱਤੇ। ਹੁਣ ਡਿਪੈਂਡ ਕਰਦਾ ਜੀ ਤੁਹਾਡੇ ਕੰਟੈਂਟ ਦੇ ਉੱਤੇ, ਕੰਟੈਂਟ ਤੁਹਾਡਾ ਕਿੱਦਾਂ ਦਾ ਵਾ ਤੇ ਲੋਕੀ ਕਿੰਨੀ ਦੇਰ ਤੁਹਾਡੇ ਤੇ ਉਹ ਵੀਡੀਓ ਤੇ ਟਾਈਮ ਸਪੈਂਡ ਕਰ ਰਹੇ ਨੇ, ਤੇ ਉਹ ਹਿਸਾਬ ਨਾਲ ਪੈਸਾ ਆਉਂਦਾ ਵਾ। ਤੁਸੀਂ ਦੇਖਿਆ ਹੋਣਾ ਜਿਹੜੇ ਵਲੌਗਸ ਨੇ, ਵਲੌਗਿੰਗ ਵਾਲੇ ਚੈਨਲ ਨੇ ਹਿੰਦੀ ਦੇ ਜਾਂ ਪੰਜਾਬੀ ਦੇ ਜਿਹੜੇ ਵੀ, ਜੇ ਉਹਨਾਂ ਦੇ ਮਿਲੀਅਨ ਮਿਲੀਅਨ ਵਿਊ ਨੇ ਤਾਂ ਉਹ ਬਹੁਤ ਜ਼ਿਆਦਾ ਪੈਸਾ ਕਮਾ ਰਹੇ ਆ। ਪੋਸੀਬਿਲਿਟੀ ਆ ਉਹ 5 ਲੱਖ ਮਹੀਨਾ ਵੀ ਕਮਾ ਰਹੇ ਨੇ, ਕਿਉਂਕਿ ਉਹਨਾਂ ਦੀਆਂ ਵੀਡੀਓ ਸਾਰੀਆਂ 15-15 ਮਿੰਟ ਜਾਂ ਅੱਧੇ ਅੱਧੇ ਘੰਟੇ ਦੀਆਂ ਵੀ ਨੇ, ਮਤਲਬ 10 ਮਿੰਟ ਪਲੱਸ ਵੀਡੀਓ ਤਾਂ ਉਹਨਾਂ ਦੀਆਂ ਹੁੰਦੀਆਂ ਹੀ ਨੇ। ਸੋ ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਪਹੁੰਚ ਗਏ ਤੇ ਮਿਲੀਅਨ ਹਰ ਵੀਡੀਓ ਤੇ ਵਿਊ ਆ ਰਿਹਾ, 5 ਲੱਖ ਰੁਪਇਆ ਉਹ ਜ਼ਰੂਰ ਕਮਾ ਸਕਦੇ ਆ। ਜੇ ਗੱਲ ਮੈਂ ਹੁਣ ਕਰਾਂ ਪੰਜਾਬੀ ਚੈਨਲਸ ਦੀ, ਠੀਕ ਆ, ਜਿਹੜੇ ਨਾਰਮਲ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਐਵਰੇਜ ਵਿਊ ਆ, ਕਿਸੇ ਵੀਡੀਓ ਤੇ 10,000 ਆ ਗਿਆ ਤੇ ਕਿਸੇ ਤੇ 50 ਆ ਗਿਆ ਮੰਨ ਲਓ, ਤੇ ਮਹੀਨੇ 'ਚ ਇੱਕ ਅੱਧੀ ਵੀਡੀਓ ਆ ਜਿਹੜੀ 1 ਲੱਖ ਤੇ ਪਹੁੰਚ ਗਈ, ਜਾਂ 2 ਮਹੀਨੇ 'ਚ ਕੋਈ ਇੱਕ ਵੀਡੀਓ 1 ਲੱਖ ਤੇ ਪਹੁੰਚ ਗਈ, ਤਾਂ ਉਹਦੀ ਜਿਹੜੀ ਕਮਾਈ ਐਵਰੇਜ ਲਗਾ ਕੇ ਚੱਲੋ, ਜੇ 10 ਮਿੰਟ ਦੀਆਂ ਤੁਸੀਂ ਵੀਡੀਓਜ਼ ਪਾਉਂਦੇ ਹੋ ਤਾਂ ਤੁਸੀਂ 40 ਤੋਂ 50 ਹਜ਼ਾਰ ਮਤਲਬ ਆਰਾਮ ਨਾਲ ਮਹੀਨੇ ਦਾ ਕਮਾ ਸਕਦੇ ਹੋ। ਠੀਕ ਹੈ ਜੀ, ਇੱਕ ਐਵਰੇਜ ਜਿਹੜਾ ਚੈਨਲ ਜਿਹਤੇ ਇੰਨੇ ਵਿਊਜ਼ ਦੀ ਹੈਗੀ ਆ, ਰੀਚ ਹੈਗੀ ਆ, ਠੀਕ ਹੈ, ਮਤਲਬ 40-50 ਹਜ਼ਾਰ ਤੁਸੀਂ ਆਰਾਮ ਨਾਲ YouTube ਤੋਂ ਕਮਾ ਸਕਦੇ ਹੋ ਜੇ ਤੁਹਾਡੇ ਚੈਨਲ ਦੀ ਰੀਚ ਇੱਕ ਵਧੀਆ ਬਣ ਜਾਂਦੀ ਆ। ਜੇ ਇਸ ਤੋਂ ਘੱਟ ਬਣਦੀ ਆ, 1 ਲੱਖ ਤੇ ਵੀਡੀਓ ਨਹੀਂ ਜਾਂਦੀ, ਚਲੋ ਕੋਈ ਤੁਹਾਡਾ ਵੀਡੀਓ 5 ਤੇ ਰਹਿ ਗਿਆ, ਕੋਈ 10 ਤੇ ਰਹਿ ਗਿਆ, ਤੁਸੀਂ 15-20 ਹਜ਼ਾਰ ਤਾਂ ਆਰਾਮ ਨਾਲ ਇਨਕਮ ਆ ਜਿਹੜੀ ਇਹ ਤੋਂ ਸਾਈਡ ਇਨਕਮ ਕੱਢ ਸਕਦੇ ਹੋ YouTube ਤੋਂ। ਬਾਕੀ ਜਿੱਦਾਂ ਮੈਂ ਦੱਸਿਆ ਕਿ ਵਾਚ ਟਾਈਮ ਦਾ ਪੈਸਾ ਵਾ, ਤੁਸੀਂ ਆਪਣੇ ਕੰਟੈਂਟ ਨੂੰ ਇਦਾਂ ਦਾ ਬਣਾਓ ਕਿ ਲੋਕੀ ਟਾਈਮ ਸਪੈਂਡ ਕਰਨ। ਜੇ ਇਨਕਮ ਜ਼ਿਆਦਾ ਲੈਣਾ ਚਾਹੁੰਦੇ ਹੋ, ਉਹਦੇ ਲਈ ਨਿਚੋੜ ਇਹੀ ਨਿਕਲਦਾ ਜੀ, ਤੁਹਾਨੂੰ ਕੰਟੈਂਟ ਵਧੀਆ ਬਣਾਉਣਾ ਪੈਣਾ, ਵੀਡੀਓ ਇੰਟਰਸਟਿੰਗ ਬਣਾਉਣੀਆਂ ਪੈਣੀਆਂ ਨੇ। ਠੀਕ ਹੈ ਜੀ, ਸੋ ਵਾਚ ਟਾਈਮ ਆ ਜਿਹੜਾ ਉਹਦੇ ਤੇ ਆਪਾਂ ਕੰਮ ਕਰਨਾ। ਵਾਚ ਟਾਈਮ ਕਿੱਦਾਂ ਲੈ ਕੇ ਆਉਂਗੇ, ਉਹਦੇ ਲਈ CTR ਮਤਲਬ ਕਿ ਥੰਬਨੇਲ ਜਿਹੜੇ ਨੇ ਉਹ ਵਧੀਆ ਹੋਣ ਤੇ ਤੁਹਾਡੇ ਕੰਟੈਂਟ ਦੇ ਵਿੱਚ ਬਹੁਤ ਕੁਝ ਡਿਫਰੈਂਟ ਹੋਵੇ। ਠੀਕ ਹੈ, ਸੋ ਇਹ ਜਿਹੜੀਆਂ ਵੀ ਗੱਲਾਂ ਕੁਝ ਤੁਹਾਨੂੰ ਨਹੀਂ ਸਮਝ ਆਉਂਦੀਆਂ ਹੋਣੀਆਂ, ਇਹਦੇ ਬਾਰੇ ਮੈਂ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਤੇ ਕੁਝ ਲੋਕਾਂ ਦਾ ਸਵਾਲ ਸੀਗਾ ਕਿ ਸ਼ਾਰਟਸ ਬਾਰੇ ਵੀ ਦੱਸੋ, ਉਹਦੇ ਬਾਰੇ ਵੀ ਇੱਕ ਵੀਡੀਓ ਮੈਂ ਦੁਬਾਰਾ ਫੇਰ ਲੈ ਕੇ ਆਉਂਗਾ। ਸੋ ਅੱਜ ਦੀ ਵੀਡੀਓ 'ਚ ਤੁਹਾਨੂੰ ਸ਼ਾਇਦ ਸਮਝ ਆ ਗਈ ਹੋਊਗੀ ਕਿ ਆਪਾਂ ਕਿੰਨਾ ਕੁ ਪੈਸਾ YouTube ਤੋਂ ਕਮਾ ਸਕਦੇ ਆ ਤੇ ਕਿਵੇਂ ਕਮਾ ਸਕਦੇ ਆ। ਫੇਰ ਵੀ ਕੋਈ ਕਨਫਿਊਜ਼ਨ ਆ, ਮੈਨੂੰ WhatsApp ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।